ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਕਾਂ ਇੱਕ ਤਲਾਅ ਦੇ ਉੱਤੋਂ ਉੱਡੀ ਜਾ ਰਿਹਾ ਸੀ। ਉਹਨੇ ਨਾ ਉਹਦੇ ਵਿੱਚ ਬੜੇ ਸਾਰੇ ਹੰਸ ਦੇਖੇ। ਉਹ ਹੰਸਾਂ ਨੂੰ ਦੇਖ ਕੇ ਰੁੱਖ ਦੇ ਉੱਤੇ ਬੈਠ ਗਿਆ। ਸੋਚਣ ਲੱਗਾ, ਮੈਂ ਕਾਂ ਕਾਂ ਕਰਦਾ ਵਾਂ, ਲੋਕ ਮੈਨੂੰ ਆਪਣੇ ਘਰਾਂ ਤੋਂ ਭਜਾ ਦਿੰਦੇ ਨੇ, ਮੈਨੂੰ ਰੋਟੀ ਦਾ ਟੁੱਕ ਆਪਣੇ ਜੂਠੇ 'ਚੋਂ ਪਾ ਦਿੰਦੇ ਨੇ। ਇਹ ਹੰਸ ਕਿੰਨੇ ਚੰਗੇ ਨੇ, ਇਹਨਾਂ ਦਾ ਰੰਗ ਵੀ ਚਿੱਟਾ ਹੈ ਤੇ ਇਹ ਮੋਤੀ ਖਾਂਦੇ ਨੇ, ਹਰ ਕੋਈ ਇਹਨਾਂ ਨੂੰ ਪਿਆਰ ਕਰਦਾ ਹੈ। ਮੇਰੇ ਕਾਲੇ ਰੰਗ ਨੂੰ ਤੇ ਮੇਰੀ ਆਵਾਜ਼ ਨੂੰ ਵੇਖ ਕੇ ਤਾਂ ਲੋਕੀ ਬਨੇਰੇ ਤੇ ਬੈਠੇ ਮੈਨੂੰ ਉਡਾ ਦਿੰਦੇ ਨੇ। ਇਹ ਗੱਲਾਂ ਕਰਦਾ ਪਿਆ ਸੀ ਤੇ ਰੁੱਖ ਤੋਂ ਬੈਠਾ ਅੱਖਾਂ ਦੇ ਵਿੱਚੋਂ ਹੰਝੂ ਵਹਾਈ ਜਾ ਰਿਹਾ ਸੀ। ਜਦੋਂ ਹੰਝੂ ਨਾ ਥੱਲੇ ਡਿੱਗਦੇ ਆ ਤਾਂ ਸੰਤ ਫਕੀਰ ਜੀ ਥੱਲੇ ਬੈਠ ਕੇ ਨਾਮ ਜਪ ਰਹੇ ਸੀ। ਉਹਨਾਂ ਦੇਖਿਆ ਕਿ ਮੇਰੇ ਉੱਤੇ ਕਿਸੇ ਦੇ ਹੰਝੂ ਡਿੱਗਦੇ ਪਏ ਨੇ। ਉਹਨਾਂ ਉੱਪਰ ਵੱਲ ਤੱਕਿਆ ਤੇ ਉੱਤੇ ਕਾਂ ਬੈਠਾ ਸੀ। ਕਾਂ ਨੂੰ ਕਿਹਾ, ਓ ਭੋਲੇ ਪੰਛੀਆ, ਤੂੰ ਕਿਸ ਕਾਰਨ ਤੋਂ ਰੋਈ ਜਾ ਰਿਹਾ? ਅੱਗੋਂ ਕਾਂ ਨੇ ਕਿਹਾ, ਜੀ ਮੈਂ ਨਾ ਆਪਣੇ ਰੰਗ ਕਰਕੇ ਤੇ ਆਪਣੀ ਆਵਾਜ਼ ਕਰਕੇ ਰੋ ਰਿਹਾ ਵਾਂ। ਮੇਰੇ ਕਾਲੇ ਰੰਗ ਕਰਕੇ ਮੈਨੂੰ ਕੋਈ ਪਸੰਦ ਨਹੀਂ ਕਰਦਾ ਤੇ ਮੇਰੀ ਆਵਾਜ਼ ਐਵੇਂ ਦੀ ਹੈ ਜੋ ਲੋਕਾਂ ਨੂੰ ਚੁੱਭਦੀ ਹੈ, ਜਿੱਥੇ ਜਾ ਕੇ ਬੈਠਾ ਉੱਥੋਂ ਲੋਕੀ ਉਡਾ ਦਿੰਦੇ ਨੇ। ਸੰਤ ਫਕੀਰ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਕਹਿੰਦੇ, ਫਿਰ ਤੂੰ ਜ਼ਿੰਦਗੀ 'ਚ ਕੀ ਬਣਨਾ ਚਾਹੁੰਦਾ, ਮੈਂ ਤੈਨੂੰ ਉਹੀ ਬਣਾ ਦਾਂਗਾ। ਕਹਿਣ ਲੱਗਾ, ਜੀ ਮੈਂ ਨਾ ਆਹ ਹੰਸਾਂ ਨੂੰ ਦੇਖਦਾ, ਇਹ ਪਾਣੀ 'ਚ ਤੈਰਦੇ ਰਹਿੰਦੇ ਨੇ, ਸੁੱਚਾ ਖਾਂਦੇ ਨੇ ਤੇ ਰੰਗ ਵੀ ਕਿੰਨਾ ਚਿੱਟਾ ਹੈ, ਲੋਕ ਇਹਨਾਂ ਵੱਲ ਆਕਰਸ਼ਿਤ ਹੁੰਦੇ ਨੇ, ਮੈਂ ਹੰਸ ਬਣਨਾ ਚਾਹੁੰਦਾ। ਸੰਤ ਫਕੀਰ ਕਹਿੰਦੇ, ਠੀਕ ਹੈ, ਮੈਂ ਤੈਨੂੰ ਹੰਸ ਬਣਾ ਦਾਂਗਾ, ਪਰ ਪਹਿਲਾਂ ਤੂੰ ਹੰਸ ਕੋਲ ਜਾ ਤੇ ਪੁੱਛ ਕਿ ਤੂੰ ਜ਼ਿੰਦਗੀ 'ਚ ਖੁਸ਼ ਹੈ? ਉਹਨੇ ਕਿਹਾ, ਠੀਕ ਹੈ। ਉਹ ਨਾ ਉੱਡ ਕੇ ਤੇ ਤਲਾਅ ਦੇ ਕੋਲ ਜਾ ਕੇ ਬਹਿ ਜਾਂਦਾ। ਹੁਣ ਉਹਨਾਂ ਨੂੰ ਹੰਸਾਂ ਨੂੰ ਆਵਾਜ਼ ਲਗਾਉਂਦਾ, ਹੰਸਾਂ ਨਾਲ ਗੱਲਬਾਤ ਕਰਦਾ, ਕਹਿੰਦਾ, ਹੰਸ ਭਰਾਓ, ਤੁਹਾਡੀ ਜ਼ਿੰਦਗੀ ਕਿੰਨੀ ਵਧੀਆ, ਪਰਮਾਤਮਾ ਨੇ ਤੁਹਾਨੂੰ ਚਿੱਟਾ ਰੰਗ ਦਿੱਤਾ ਜਿਸ ਕਰਕੇ ਤੁਸੀਂ ਖੂਬਸੂਰਤ ਲੱਗਦੇ ਹੋ, ਤੁਸੀਂ ਸੁੱਚਾ ਖਾਂਦੇ ਹੋ ਤੇ ਹਰ ਸਮੇਂ ਪਾਣੀ ਵਿੱਚ ਤੈਰਦੇ ਰਹਿੰਦੇ ਹੋ, ਤੁਹਾਡੀ ਜ਼ਿੰਦਗੀ ਕਿੰਨੀ ਸੁਖਾਲੀ ਹੈ। ਇਹ ਸੁਣ ਕੇ ਹੰਸ ਕਹਿੰਦਾ, ਤੈਨੂੰ ਕਿਹਨੇ ਕਿਹਾ ਵੀ ਮੇਰੀ ਜ਼ਿੰਦਗੀ ਸੁਖਾਲੀ ਹੈ? ਮੇਰੀ ਜ਼ਿੰਦਗੀ ਚਿੱਟਾ ਰੰਗ ਜਿਹਨੂੰ ਤੂੰ ਕਹਿ ਰਿਹਾ, ਇਹ ਤਾਂ ਮੌਤ ਦਾ ਰੰਗ ਹੈ, ਇਹ ਅਕਾਲ ਚਲਾਣੇ ਤੋਂ ਬਾਅਦ ਕਿਸੇ ਨੂੰ ਮਿਲਦਾ, ਤੇ ਮੇਰਾ ਰੰਗ ਤੂੰ ਕਹਿ ਰਿਹਾ ਕਿ ਬੜਾ ਚੰਗਾ। ਅਸੀਂ ਜੇ ਸੁੱਚਾ ਖਾਂਦੇ ਹਾਂ, ਸਾਨੂੰ ਉਹ ਕਿਤੋਂ ਲੱਭਦਾ ਵੀ ਨਹੀਂ, ਤੇ ਲੋਕ ਸਾਡੇ ਪਿੱਛੇ ਇਹਨਾਂ ਮੋਤੀਆਂ ਕਰਕੇ ਹੀ ਪਏ ਰਹਿੰਦੇ ਆ, ਖੰਭ ਤੱਕ ਨੋਚ ਦਿੰਦੇ ਆ। ਤੈਨੂੰ ਕਿਹਨੇ ਕਿਹਾ ਕਿ ਮੈਂ ਬੜਾ ਜ਼ਿੰਦਗੀ 'ਚ ਖੁਸ਼ ਹਾਂ? ਪਾਣੀ 'ਚ ਤੈਰਦਾ ਰਹਿਣਾ ਤੇ ਉਹਦੇ ਵਿੱਚ ਜੇ ਤੈਰਦਾ ਤੇ ਭੋਜਨ ਹੀ ਲੱਭਦਾ ਰਹਿਣਾ, ਉਹਦੇ ਵਿੱਚ ਕੋਈ ਆਪਣੀ ਖੁਸ਼ੀ ਲਈ ਨਹੀਂ ਤੈਰਦਾ। ਜਦੋਂ ਇਹ ਗੱਲ ਕਹੀ ਤਾਂ ਉਹ ਕਹਿੰਦਾ, ਭਰਾਵਾ ਤੂੰ ਵੀ ਦੁਖੀ ਐ?
ਕਹਿੰਦਾ, ਹਾਂ, ਮੈਂ ਵੀ ਦੁਖੀ ਹਾਂ। ਕਹਿੰਦੇ, ਫਿਰ ਉਹ ਸਾਹਮਣੇ ਜਿਹੜੇ ਸੰਤ ਫਕੀਰ ਬੈਠੇ ਨੇ ਨਾ, ਉਹ ਅੱਜ ਆਪਾਂ ਨੂੰ ਖੁਸ਼ ਕਰ ਦੇਣਗੇ, ਤੂੰ ਮੇਰੇ ਨਾਲ ਚੱਲ। ਦੋਵੇਂ ਜਣੇ ਮਿਲ ਕੇ ਤੇ ਉੱਥੇ ਜਾਂਦੇ ਆ। ਜਾ ਕੇ ਕਿਹਾ, ਸੰਤ ਫਕੀਰ ਜੀ, ਵੀ ਇਹ ਤਾਂ ਆਪਣੀ ਜ਼ਿੰਦਗੀ ਤੋਂ ਪਹਿਲਾਂ ਹੀ ਦੁਖੀ ਹੈ। ਹੁਣ ਸੰਤ ਫਕੀਰ ਹੰਸ ਨੂੰ ਪੁੱਛਦੇ ਆ, ਕਹਿੰਦੇ, ਹੰਸ, ਤੂੰ ਆਪਣੀ ਜ਼ਿੰਦਗੀ ਤੋਂ ਦੁਖੀ ਹੈ? ਕਹਿੰਦਾ, ਜੀ ਹਾਂ। ਕਹਿੰਦੇ, ਫਿਰ ਤੈਨੂੰ ਕੌਣ ਲੱਗਦਾ ਵੀ ਜ਼ਿੰਦਗੀ 'ਚ ਬੜਾ ਜ਼ਿਆਦਾ ਸੁਖੀ ਹੈ? ਕਹਿਣ ਲੱਗਾ, ਜੀ ਮੈਨੂੰ ਲੱਗਦਾ ਹੈ ਜਿਹੜਾ ਤੋਤਾ ਹੈ ਨਾ, ਉਹ ਜ਼ਿੰਦਗੀ 'ਚ ਬੜਾ ਸੁਖੀ ਹੈ। ਉਹਦਾ ਰੰਗ ਉਹਨੂੰ ਸਭ ਤੋਂ ਜ਼ਿਆਦਾ ਜਿਹੜਾ ਉਹ ਸੁੰਦਰ ਬਣਾ ਦਿੰਦਾ। ਉਹਨੂੰ ਤਾਂ ਲੋਕੀ ਘਰ ਵੀ ਪਾਲਦੇ ਆ, ਮਿੱਠੂ ਮਿੱਠੂ ਕਹਿ ਕੇ ਉਹਨੂੰ ਤਾਂ ਖਾਣ ਲਈ ਵੀ ਦਿੰਦੇ ਆ, ਉਹਨੂੰ ਆਪਣੇ ਭੋਜਨ ਲਈ ਵੀ ਭੱਜਣਾ ਨਹੀਂ ਪੈਂਦਾ ਤੇ ਉਹਦਾ ਰੰਗ ਇੰਨਾ ਸੋਹਣਾ ਕਿ ਲੋਕ ਉਹਦੀ ਪ੍ਰਸ਼ੰਸਾ ਕਰਦੇ ਆ। ਉਹਨਾਂ ਕਿਹਾ ਵੀ ਤੁਹਾਨੂੰ ਲੱਗਦਾ ਵੀ ਜੇ ਉਹ ਖੁਸ਼ ਏ ਤੇ ਦੋਵੇਂ ਜਣੇ ਮਿਲ ਕੇ ਉਹਦੇ ਕੋਲ ਜਾਓ, ਮੈਂ ਤੁਹਾਨੂੰ ਅੱਜ ਫਿਰ ਤੋਤਾ ਹੀ ਬਣਾ ਦਾਂਗਾ। ਹੁਣ ਦੋਵੇਂ ਜਣੇ ਜਾਂ ਉੱਡ ਕੇ ਤੇ ਜੰਗਲ 'ਚ ਜਾਂਦੇ ਆ। ਆਸ-ਪਾਸ ਬੜਾ ਸਾਰਾ ਲੱਭਦੇ ਆ, ਪਰ ਕਿਤੇ ਤੋਤਾ ਨਹੀਂ ਲੱਭਦਾ। ਹਾਰ ਥੱਕ ਕੇ ਇੱਕ ਰੁੱਖ ਦੇ ਥੱਲੇ ਬੈਠ ਜਾਂਦੇ ਆ। ਜਦੋਂ ਬੈਠਦੇ ਆ ਤੇ ਇੱਕੋ ਦਮ ਟਾਹਣੀ ਵੱਲ ਨਿਗਾਹ ਜਾਂਦੀ ਹੈ, ਉੱਤੇ ਇੱਕ ਤੋਤਾ ਬੈਠਾ ਹੁੰਦਾ। ਉਹਨੂੰ ਕਹਿੰਦਾ, ਉਹ ਭਰਾਵਾ, ਅਸੀਂ ਕਦੋਂ ਦੇ ਤੈਨੂੰ ਲੱਭਣ ਦੇ ਸਾਂ, ਤੂੰ ਇੱਥੇ ਬੈਠਾ। ਉਹ ਸੁਣ ਕੇ ਥੱਲੇ ਆ ਗਿਆ। ਕਹਿੰਦਾ, ਦੱਸੋ ਵੀ ਮੈਨੂੰ ਕਿਉਂ ਲੱਭ ਰਹੇ ਸੀ? ਕਹਿੰਦਾ, ਭਰਾਵਾ, ਵੀ ਤੂੰ ਤਾਂ ਆਪਣੀ ਜ਼ਿੰਦਗੀ 'ਚ ਸਭ ਤੋਂ ਜ਼ਿਆਦਾ ਖੁਸ਼ ਹੈ, ਤੇਰੇ ਕਿੰਨੇ ਸੋਹਣੇ ਰੰਗ ਨੇ, ਹੋਰ ਤੇ ਹੋਰ ਲੋਕ ਤੇਰੇ ਰੰਗਾਂ ਕਰਕੇ ਤੈਨੂੰ ਪਿਆਰ ਕਰਦੇ ਨੇ, ਤੇਰੀ ਆਵਾਜ਼ ਮਿੱਠੀ ਹੈ, ਲੋਕ ਤੈਨੂੰ ਘਰਾਂ 'ਚ ਪਾਲਦੇ ਨੇ। ਜਦੋਂ ਇਹ ਗੱਲ ਕਹੀ ਤਾਂ ਤੋਤੇ ਨੇ ਕਿਹਾ, ਉਹ ਭਰਾਵਾ, ਮੈਂ ਪਿਛਲੇ ਕਿੰਨੇ ਸਮੇਂ ਤੋਂ ਇਸੇ ਰੁੱਖ ਤੇ ਬੈਠਾ, ਤੁਸੀਂ ਆਸ-ਪਾਸ ਭੱਜੇ ਫਿਰਦੇ ਸੀ, ਪਰ ਮੈਨੂੰ ਨਹੀਂ ਸੀ ਪਤਾ ਮੈਨੂੰ ਲੱਭ ਰਹੇ ਹੋ। ਜੇ ਮੇਰਾ ਰੰਗ ਇੰਨਾ ਹੀ ਚੰਗਾ ਹੁੰਦਾ ਤਾਂ ਤੁਸੀਂ ਪਹਿਲਾਂ ਨਾ ਲੱਭ ਲੈਂਦੇ। ਇਹ ਪੱਤਿਆਂ 'ਚ ਲੁੱਕ ਕੇ ਮੈਂ ਤੇ ਤੁਹਾਨੂੰ ਲੱਭਿਆ ਵੀ ਨਹੀਂ ਹੈਗਾ। ਮੇਰਾ ਆਪਣਾ ਤਾਂ ਕੋਈ ਅਸਤਿਤਵ ਹੀ ਨਹੀਂ ਹੈਗਾ, ਮੇਰਾ ਆਪਣਾ ਤੇ ਕੁਝ ਵੀ ਨਹੀਂ ਹੈਗਾ। ਸਾਰਾ ਕੁਝ ਤਾਂ ਇਹ ਰੰਗ, ਇਹ ਜੋ ਰੰਗ ਹੈ, ਇਹ ਕੁਦਰਤ ਦਾ ਤੇ ਉਹਦੇ ਵਿੱਚ ਹੀ ਮੈਂ ਸਮਾਇਆ ਪਿਆ ਵਾਂ। ਇਹ ਗੱਲ ਸੁਣ ਕੇ ਹੁਣ ਉਹ ਕਹਿਣ ਲੱਗੇ ਵੀ ਤੂੰ ਆਪਣੇ ਰੰਗ ਤੋਂ ਨਹੀਂ ਖੁਸ਼? ਕਹਿੰਦੇ, ਨਹੀਂ। ਕਹਿੰਦੇ, ਫਿਰ ਇਹ ਦੱਸ ਵੀ ਲੋਕ ਤਾਂ ਤੈਨੂੰ ਇੰਨਾ ਪਿਆਰ ਕਰਦੇ ਨੇ। ਕਹਿੰਦਾ, ਕਾਹਦਾ ਪਿਆਰ ਕਰਦੇ ਨੇ? ਕੈਦ ਕਰਕੇ ਰੱਖਦੇ ਨੇ, ਇਸ ਕਰਕੇ ਆਪਣੀ ਜਾਨ ਲੁਕਾਉਂਦੇ ਇੱਥੇ ਫਿਰਦੇ ਆ। ਕਹਿੰਦੇ, ਤੂੰ ਵੀ ਆਪਣੇ ਰੰਗ ਤੋਂ ਖੁਸ਼ ਨਹੀਂ, ਤੂੰ ਵੀ ਤੈਨੂੰ ਲੋਕ ਪਿਆਰ ਕਰਦੇ ਨੇ, ਤੂੰ ਤਾਂ ਵੀ ਖੁਸ਼ ਨਹੀਂ? ਉਹਨੇ ਕਿਹਾ, ਨਹੀਂ ਭਰਾਵਾ। ਅੱਜ ਫਿਰ ਕਹਿੰਦਾ ਵੀ ਤੈਨੂੰ ਕੌਣ ਲੱਗਦਾ ਖੁਸ਼ ਹੈ? ਕਹਿੰਦਾ, ਮੈਨੂੰ ਤੇ ਲੱਗਦਾ ਵੀ ਮੋਰ ਤੋਂ ਵੱਧ ਹੋਰ ਕੋਈ ਖੁਸ਼ ਨਹੀਂ ਹੈਗਾ ਇਸ ਦੁਨੀਆ ਤੇ। ਕਹਿੰਦੇ, ਅੱਛਾ। ਕਹਿੰਦੇ, ਫਿਰ ਸੰਤ ਫਕੀਰ ਨਾ ਤੈਨੂੰ ਮੋਰ ਬਣਾ ਦੇਣਗੇ, ਪਰ ਤੂੰ ਪਹਿਲਾਂ ਸੰਤ ਫਕੀਰ ਜੀ ਦੇ ਕੋਲ ਚੱਲ। ਸੰਤ ਫਕੀਰ ਜੀ ਦੇ ਕੋਲ ਗਏ, ਜਾ ਕੇ ਕਿਹਾ, ਸੰਤ ਫਕੀਰ ਜੀ, ਇਹ ਵੀ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹੈਗਾ।
ਤੁਸੀਂ ਨਾ ਇਹਨੂੰ ਮੋਰ ਬਣਾ ਦਿਓ। ਸੰਤ ਫਕੀਰ ਕਹਿੰਦੇ, ਠੀਕ ਹੈ, ਤੁਹਾਨੂੰ ਤਿੰਨਾਂ ਨੂੰ ਹੀ ਮੋਰ ਬਣਾ ਦਾਂਗਾ, ਪਰ ਤਿੰਨੋਂ ਜਣੇ ਪਹਿਲਾਂ ਮੋਰ ਦੇ ਕੋਲ ਜਾਓ ਤੇ ਉਹਨੂੰ ਪੁੱਛੋ ਵੀ ਤੇਰੀ ਜ਼ਿੰਦਗੀ ਖੁਸ਼ਨੁਮਾ ਹੈ। ਉਹ ਕਹਿੰਦੇ, ਠੀਕ ਹੈ। ਉਹ ਲੱਭਦੇ ਆ ਜੰਗਲ ਦੇ ਵਿੱਚੋਂ ਵਿੱਚ ਜਾ ਕੇ ਤੇ ਮੋਰ ਲੱਭਦਾ। ਮੋਰ ਦੇ ਕੋਲ ਜਾ ਕੇ ਕਹਿੰਦੇ, ਭਰਾਵਾ, ਅਸੀਂ ਤੇਰੇ ਕੋਲ ਆਏ ਹਾਂ, ਤੇਰੇ ਖੰਭ ਤੈਨੂੰ ਕਿੰਨਾ ਸੋਹਣਾ ਬਣਾਉਂਦੇ ਆ। ਜਦੋਂ ਮੀਂਹ ਆਉਂਦਾ ਤੂੰ ਨੱਚ ਨੱਚ ਕੇ ਸਾਰਿਆਂ ਨੂੰ ਦੱਸਣਾ ਵੀ ਜਿਹੜੇ ਆ ਵਰਖਾ ਆ ਗਈ ਤੇ ਤੇਰੇ ਕੋਲ ਤਾਂ ਕਿਸੇ ਚੀਜ਼ ਦੀ ਘਾਟ ਨਹੀਂ, ਨਾ ਸੁੰਦਰਤਾ ਦੀ ਨਾ ਖਾਣ ਦੀ, ਤੂੰ ਤਾਂ ਹਰ ਪਾਸੋਂ ਸੁਖੀ ਹੈ। ਇੰਨੀ ਗੱਲ ਕਹਿ ਰਹੇ ਸੀ, ਮੋਰ ਨੇ ਕਿਹਾ, ਬਿਲਕੁਲ ਸ਼ਾਂਤ ਹੋ ਜਾਓ ਤੇ ਸ਼ਾਂਤ ਹੋ ਕੇ ਇੱਕ ਆਵਾਜ਼ ਸੁਣੋ। ਹੁਣ ਉਹ ਕਹਿੰਦੇ ਵੀ ਸਾਨੂੰ ਤਾਂ ਕੋਈ ਆਵਾਜ਼ ਨਹੀਂ ਆਉਂਦੀ। ਕਹਿੰਦੇ, ਮੈਨੂੰ ਆ ਰਹੀ ਹੈ ਨਾ, ਸ਼ਿਕਾਰੀ ਇੱਧਰ ਨੂੰ ਆ ਰਹੇ ਨੇ। ਦੇਖੋ, ਤੁਹਾਨੂੰ ਇਹ ਚਿੰਤਾ ਤੇ ਨਹੀਂ, ਮੈਨੂੰ ਮੇਰੇ ਕੁਝ ਸਮੇਂ ਪਹਿਲਾਂ ਇੱਥੇ ਇੱਕ ਸ਼ਿਕਾਰੀ ਆਇਆ ਸੀ, ਮੇਰੇ ਸਾਥੀ ਦੇ ਖੰਭ ਨੋਚ-ਨੋਚ ਕੇ ਲੈ ਗਿਆ, ਜਿਸ ਕਰਕੇ ਉਹਦੀ ਜਾਨ ਚਲੀ ਗਈ। ਤੁਹਾਨੂੰ ਕਿਸੇ ਸ਼ਿਕਾਰੀ ਤੋਂ ਤਾਂ ਡਰ ਨਹੀਂ? ਮੈਨੂੰ ਤਾਂ ਉਹ ਸ਼ਿਕਾਰੀ ਤੋਂ ਡਰ ਆ ਵੀ ਹੁਣ ਆਏਗਾ ਤੇ ਹੁਣ ਮੇਰੇ ਪ੍ਰਾਣ ਲੈ ਕੇ ਚਲਾ ਜਾਵੇਗਾ। ਅਸੀਂ ਤਾਂ ਸਹਿੰਸੇ ਵਿੱਚ ਹੀ ਜ਼ਿੰਦਗੀ ਕੱਢਦੇ ਹਾਂ ਵੀ ਇੱਕ ਸੈਕਿੰਡ ਦਾ ਪਤਾ ਨਹੀਂ ਅਗਲਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ। ਇਹ ਗੱਲ ਸੁਣੀ ਤਾਂ ਸਾਰੇ ਜਣੇ ਹੈਰਾਨ ਪਰੇਸ਼ਾਨ ਹੋ ਗਏ। ਕਹਿੰਦੇ, ਭਰਾਵਾ, ਤੂੰ ਵੀ ਦੁਖੀ ਹੈ, ਫਿਰ ਸਾਡੇ ਨਾਲ ਉਹ ਸੰਤ ਫਕੀਰ ਜੀ ਕੋਲ ਚੱਲ। ਉਹ ਕਹਿੰਦੇ ਵੀ ਚਲੋ, ਜੇ ਜ਼ਿੰਦਗੀ ਸੁਖੀ ਹੋ ਜਾਏਗੀ ਤੇ ਹੋਰ ਕੀ ਚਾਹੀਦਾ। ਉਹ ਖੜੇ ਹੋਏ ਤੇ ਸੰਤ ਫਕੀਰ ਜੀ ਦੇ ਕੋਲ ਗਏ। ਸੰਤ ਫਕੀਰ ਜੀ ਨੂੰ ਜਾ ਕੇ ਕਹਿੰਦੇ, ਸੰਤ ਫਕੀਰ ਜੀ, ਇਹ ਵੀ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ। ਸੰਤ ਫਕੀਰ ਕਹਿੰਦੇ, ਮੋਰ, ਤੈਨੂੰ ਕੀ ਲੱਗਦਾ ਵੀ ਜ਼ਿੰਦਗੀ 'ਚ ਸਭ ਤੋਂ ਜ਼ਿਆਦਾ ਖੁਸ਼ ਕੌਣ ਹੈ? ਕਹਿੰਦਾ ਜੀ, ਸਭ ਤੋਂ ਜ਼ਿਆਦਾ ਖੁਸ਼ ਤੇ ਕਾਂ ਹੈ। ਵੇਖੋ, ਇਹਦੇ ਰੰਗ ਕਰਕੇ ਕਾਲਾ ਏ, ਇਹਦੀ ਆਵਾਜ਼ ਕਰਕੇ ਇਹਨੂੰ ਕੋਈ ਜਿਹੜਾ ਉਹ ਸ਼ਿਕਾਰੀ ਇਹਨੂੰ ਫੜਦਾ ਨਹੀਂ ਹੈਗਾ। ਇਹ ਸੁਤੰਤਰ ਏ, ਕਿਤੇ ਵੀ ਜਾ ਸਕਦਾ, ਕੁਝ ਵੀ ਖਾ ਸਕਦਾ। ਅਸੀਂ ਕਿਸੇ ਥਾਂ ਤੇ ਨਹੀਂ ਜਾ ਸਕਦੇ, ਲੋਕ ਪਹਿਲਾਂ ਹੀ ਖੰਭ ਪੁੱਟ ਸਕਦੇ ਆ। ਹੰਸ ਕਿਸੇ ਥਾਂ ਤੇ ਨਹੀਂ ਜਾ ਸਕਦਾ, ਲੋਕੀ ਇਹਦੇ ਮੋਤੀਆਂ ਕਰਕੇ ਇਹਦਾ ਪਿੱਛਾ ਕਰਦੇ ਆ। ਇਹ ਤੋਤਾ ਹੈ, ਇਹਨੂੰ ਲੋਕੀ ਕੈਦ ਕਰ ਲੈਂਦੇ ਆ। ਇਹ ਹਰ ਥਾਂ ਤੋਂ ਸੁਤੰਤਰ ਹੈ। ਹੁਣ ਇਹ ਗੱਲ ਜਦੋਂ ਕਾਂ ਸੁਣਦਾ ਤਾਂ ਉਹ ਕਹਿੰਦਾ, ਹਾਂ, ਇਹ ਤਾਂ ਹੈ, ਮੈਂ ਸੁਤੰਤਰ ਹਾਂ, ਕਿਤੇ ਵੀ ਉੱਡ ਕੇ ਜਾ ਸਕਦਾ, ਮੈਂ ਕਿਤੇ ਵੀ ਜਾ ਕੇ ਕੁਝ ਵੀ ਖਾ ਸਕਦਾ, ਮੈਨੂੰ ਕੋਈ ਕੈਦ ਕਰਕੇ ਨਹੀਂ ਰੱਖਦਾ, ਕੋਈ ਮੋਤੀਆਂ ਕਰਕੇ ਮੇਰੇ ਪਿੱਛੇ ਨਹੀਂ ਭੱਜਦਾ, ਕੋਈ ਖੰਭਾਂ ਕਰਕੇ ਮੇਰੇ ਪਿੱਛੇ ਨਹੀਂ ਭੱਜਦਾ। ਫਿਰ ਸੰਤ ਫਕੀਰ ਕਹਿਣ ਲੱਗੇ, ਇਹ ਜੋ ਜੀਵਨ ਹੈ ਨਾ, ਇਹ ਸਭ ਨੂੰ ਪਰਮਾਤਮਾ ਨੇ ਬੜਾ ਸੋਹਣਾ ਦਿੱਤਾ। ਜੇ ਦੁੱਖ ਲੱਭੋਗੇ ਤੇ ਦੁੱਖ ਹੀ ਮਿਲਣਗੇ, ਜੇ ਚੰਗਾ ਵੇਖੋਗੇ ਚੰਗਾ ਹੀ ਲੱਭਣਗੇ। ਹੁਣ ਸਾਰੇ ਜਣੇ ਉੱਡ ਕੇ ਚਲੇ ਗਏ। ਹੁਣ ਹੰਸ ਆਪਣੇ ਚਿੱਟੇ ਰੰਗ ਨੂੰ ਸੋਹਣਾ ਮੰਨ ਕੇ ਆਜ਼ਾਦ ਉੱਥੇ ਘੁੰਮਣ ਲੱਗਾ। ਮੋਰ ਆਪਣੇ ਖੰਭਾਂ ਨੂੰ ਦੇਖ ਕੇ ਜਿਉਣ ਲੱਗਾ, ਤੋਤਾ ਆਪਣੇ ਰੰਗਾਂ ਨੂੰ ਵੇਖ ਕੇ ਜਿਉਣ ਲੱਗਾ ਤੇ ਕਾਂ ਆਪਣੀ ਕਾਂ ਕਾਂ ਕਰਕੇ ਹਰ ਪਾਸੇ ਉੱਡਣ ਲੱਗਾ। ਫਿਰ ਸੰਤ ਫਕੀਰ ਜੀ ਨੇ ਕਿਹਾ ਵੀ ਪਰਮਾਤਮਾ ਨੇ ਸਭ ਨੂੰ ਅਨੋਖਾ ਬਣਾਇਆ, ਸਭ ਨੂੰ ਅੱਡ ਅੱਡ ਸੁਭਾਅ।